ਹਾਂਜੀ, ਬਿੱਟੂ ਜੀ, ਹਰਿੰਦਰ ਬਿੱਟੂ ਜੀ।
ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਨਿਮਰ ਸੁਭਾਅ ਔਰ ਚੰਗੀ ਸ਼ਖਸੀਅਤ ਦੇ ਮਾਲਕ, ਕਾਂਗਰਸ ਦੇ ਦਿੱਗਜ ਆਗੂ ਸ਼੍ਰੀ ਕਮਲ ਧਾਲੀਵਾਲ ਜੀ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਉਹਨਾਂ ਦੇ ਨਾਲ ਸਰ ਹਰਜਿੰਦਰ ਸਿੰਘ ਕਾਕਾ ਜੀ ਨੱਥੂ ਮਾਜਰਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਉੱਥੇ ਹੀ ਸਾਡੇ ਭਰਾ ਸਾਰੇ ਲੱਖੀ ਬਾਈ ਹੋਰੀ ਔਰ ਦੀਪਾ ਜੀ, ਸਾਬਕਾ ਮੈਂਬਰ ਬਲਾਕ ਸੰਮਤੀ, ਆਸ਼ੂ ਵੀਰ ਹੋਰੀ, ਸਾਰੇ ਭਰਾ ਆਏ ਨੇ। ਔਰ ਉੱਥੇ ਹੀ ਪ੍ਰੈਸ ਤੋਂ ਸਾਡੇ ਵੀਰ ਜਰਨਲਿਸਟ ਕਲੱਬ ਅਮਰਗੜ੍ਹ ਦੇ ਔਰ ਦੇ ਪ੍ਰਧਾਨ ਡਾਕਟਰ ਪ੍ਰੀਤਮ ਸਿੰਘ ਜੀ, ਮਨਜੀਤ ਵੀਰ ਹੋਰੀ, ਸਾਰੇ ਭਰਾ। ਉੱਥੇ ਹੀ ਧਾਲੀਵਾਲ ਸਾਹਿਬ ਦੇ ਨਾਲ ਸਾਡੇ ਵੀਰ ਯਾਦਵਿੰਦਰ ਧਾਲੀਵਾਲ, ਯਾਦੂ ਵੀਰ, ਲਖਵੀਰ ਸਿੰਘ ਨਿੱਕਾ ਹੋਰੀ, ਸਾਰੇ ਭਰਾ, ਸਾਰੇ ਸਤਿਕਾਰਯੋਗ ਵੀਰਾਂ ਨੂੰ। ਔਰ ਮੈਨੂੰ ਲੱਗਦਾ ਵੀ ਆਪਾਂ ਅਜੇ ਇੱਕ ਸੀਨ ਕਰਾਉਣਾ। ਡਾਕਟਰ ਸਾਹਿਬ, ਮਾਨ ਸਨਮਾਨ ਬਾਅਦ ਮਹਿਮਾਨਾਂ ਨੂੰ ਪੂਰੇ ਸਤਿਕਾਰ ਦੇ ਨਾਲ ਸਟੇਜ ਤੇ ਲਿਆਂਦਾ ਜਾਵੇ। ਸਾਡੇ ਅੱਜ ਦੇ ਬਹੁਤ ਹੀ ਸਤਿਕਾਰ ਮੁੱਖ ਮਹਿਮਾਨ, ਇੰਡੀਅਨ ਓਵਰਸੀਜ਼ ਕਾਂਗਰਸ ਯੂਕੇ ਇੰਗਲੈਂਡ ਦੇ ਪ੍ਰਧਾਨ, ਹਲਕਾ ਅਮਰਗੜ੍ਹ ਦੇ ਵਿੱਚ ਆਪਣੀ ਗਤੀਵਿਧੀਆਂ ਦੇ ਨਾਲ ਜਿਨ੍ਹਾਂ ਨੇ ਅੱਜ ਕੱਲ੍ਹ ਪੂਰੀ ਧੁੰਮ ਪਾਈ ਹੋਈ ਹੈ, ਸ਼੍ਰੀ ਕਮਲਪ੍ਰੀਤ ਧਾਲੀਵਾਲ ਜੀ, ਕਮਲ ਧਾਲੀਵਾਲ ਜੀ। ਸਾਡੇ ਮੈਂ ਅਹੁਦੇਦਾਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ, ਕਲੱਬ ਦੇ ਮੈਂਬਰ ਸਾਹਿਬਾਨਾਂ ਨੂੰ, ਸਾਡੇ ਸਤਿਕਾਰਯੋਗ ਮਹਿਮਾਨਾਂ ਨੂੰ ਐਸਕੌਰਟ ਕਰਕੇ ਲੈ ਕੇ ਆਉਣਗੇ। ਅਸਰ ਬਲਾਕ ਸੰਮਤੀ ਲੱਖੀ ਵੀਰ ਹੋਰੀ, ਆਸ਼ੂ ਵੀਰ ਹੋਰੀ, ਸਾਰੇ ਭਰਾ ਉਹ ਵੀ ਨਾਲ ਆ ਜਾਣਗੇ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਡਾਕਟਰ ਸਾਹਿਬ, ਤੁਹਾਨੂੰ ਬਾਅਦ ਚ ਬੁਲਾ ਰਹੇ ਹਾਂ, ਕੋਈ ਗੱਲ ਨਹੀਂ। ਸਾਡੇ ਆਪਣੇ ਪਰਿਵਾਰਕ ਮੈਂਬਰ, ਸਰਪ੍ਰਸਤ ਸਾਹਿਬਾਨ, ਸਮੂਹ ਅਹੁਦੇਦਾਰ ਸਾਹਿਬਾਨ ਕਰਦੇ ਹੋਏ ਬਹੁਤ ਬਹੁਤ ਸ਼ੁਕਰੀਆ। ਨੱਥੂ ਮਾਜਰਾ, ਚੇਅਰਮੈਨ ਮਾਰਕੀਟ ਕਮੇਟੀ ਅਹਿਮਦਗੜ੍ਹ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ। ਉਹਨਾਂ ਦਾ ਵੀ ਮਾਨ ਸਨਮਾਨ ਸਾਡੇ ਪ੍ਰਧਾਨ ਜੀ ਤੇ ਸਮੁੱਚੇ ਸਾਡੇ ਪ੍ਰਬੰਧਕ ਕਰਦੇ ਹੋਏ ਦੁਰਗਾ ਦਾਸ ਜੋਸ਼ੀ ਜੀ, ਅਜੀਤ ਕੌਸ਼ਲ ਜੀ, ਪ੍ਰਮੋਦ ਜੀ, ਰਜੇਸ਼ ਮੰਟੀ ਜੀ, ਸਰਜੀਵਨ ਭੋਲਾ ਜੀ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਬਹੁਤ ਬਹੁਤ ਧੰਨਵਾਦੀ ਹਾਂ ਜੀ। ਹਾਂਜੀ।
Doctor Kulwant Singh sports and welfare club ਤੋਂ ਸਾਡੇ ਵੀਰ ਯਾਦਵਿੰਦਰ ਸਿੰਘ ਯਾਦੂ ਔਰ ਉਹਨਾਂ ਦੇ ਨਾਲ ਹੀ ਲਖਵੀਰ ਸਿੰਘ ਨਿੱਕਾ, ਉਹਨਾਂ ਦਾ ਵੀ ਮਾਣ ਸਨਮਾਨ ਸਾਡੇ ਪ੍ਰਬੰਧਕ ਕਰਦੇ ਹੋਏ। ਇੱਥੇ ਵੀਰ ਲਖਵੀਰ ਸਿੰਘ ਨਿੱਕਾ, ਬਹੁਤ ਹੀ ਬਹੁਤ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਇਹਨਾਂ ਦੇ ਨਾਲ ਹੀ ਯਾਦਵਿੰਦਰ ਸਿੰਘ ਯਾਦੂ, ਉਹਨਾਂ ਦਾ ਮਾਣ ਸਨਮਾਨ ਜਿਹੜਾ ਕੀਤਾ ਜਾਣਾ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਹਾਂਜੀ ਪ੍ਰਧਾਨ ਜੀ, ਹੋ ਗਿਆ ਜੀ। ਆਸ਼ੂ ਵੀਰ, ਇਹਨਾਂ ਦੇ ਨਾਲ ਹੀ ਲੱਖੀ ਸਾਡੇ ਭਰਾ, ਉਹਨਾਂ ਦਾ ਵੀ ਮਾਣ ਸਨਮਾਨ ਕਰਨਾ। ਆਸ਼ੂ ਸਾਡਾ ਵੀਰ, ਉਹਨਾਂ ਦਾ ਮਾਣ ਸਨਮਾਨ ਧਾਲੀਵਾਲ ਸਾਹਿਬ ਕਰਦੇ ਔਰ ਪ੍ਰਧਾਨ ਜੀ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਲੱਖੀ ਵੀਰ ਤੋੜੇਵਾਲ ਤੋਂ ਸਾਡੇ ਵੀਰ ਲਖਵਿੰਦਰ ਸਿੰਘ, ਮੈਨੂੰ ਪੂਰੇ ਨਾਮ ਨਹੀਂ ਸੀ ਪਤਾ। ਬੋਲ ਸਿਆਪਤੀ ਰਾਮਚੰਦਰ ਭਗਵਾਨ ਜੈ।
ਕੀ
ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਜੀ। ਹੁਣ ਦੋ ਸ਼ਬਦ ਮੈਂ ਬੇਨਤੀ ਕਰੂੰਗਾ, ਸੰਗਤ ਦੇ ਰੂਬਰੂ ਹੋਣਗੇ ਸਾਡੇ ਅੱਜ ਦੇ ਕਮਲ ਧਾਲੀਵਾਲ ਜੀ।
ਬਹੁਤ ਹੀ ਸਤਿਕਾਰਯੋਗ ਰਾਮਲੀਲਾ ਕਮੇਟੀ ਦੇ ਸਾਰੇ ਮੈਂਬਰ ਸਹਿਬਾਨ, ਪ੍ਰਧਾਨ ਸਾਹਿਬ ਪ੍ਰਿੰਸ ਜੋਸ਼ੀ ਜੀ, ਕਾਂਗਰਸ ਪਾਰਟੀ ਦਾ ਮਾਣ ਸਨਮਾਨ, ਕਾਂਗਰਸ ਪਾਰਟੀ ਦਾ ਆਤਮ ਵਿਸ਼ਵਾਸ ਸਤਿਕਾਰਯੋਗ ਰੌਕੀ ਜੀ ਦੇ ਪਿਤਾ ਜੀ ਦੁਰਗਾ ਦਾਸ ਜੀ, ਡਾਕਟਰ ਸਾਹਿਬ ਵਿਜੇ ਜੀ, ਭੋਲਾ ਜੀ ਤੇ ਹੋਰ ਜਿੰਨੇ ਕਮੇਟੀ ਦੇ ਪਤਵੰਤੇ ਸੱਜਣ ਇਸ ਸਟੇਜ ਤੇ ਸਾਰੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਪਹਿਲਾਂ ਤਾਂ ਪ੍ਰੋਗਰਾਮ ਨੂੰ ਚਾਰ ਚੰਦ ਲਾਏ ਆ ਤੇ ਭਗਵਾਨ ਸ਼੍ਰੀ ਰਾਮਚੰਦਰ ਦੀ ਜਿਹੜੀਆਂ ਬਲੇਸਿੰਗਸ ਆ, ਉਹ ਤੁਸੀਂ ਅੱਜ ਸਾਰਿਆਂ ਨੇ ਪਾਈਆਂ ਨੇ। ਤਜਿੰਦਰ ਬਿੱਟੂ ਜੀ ਭਰਾ ਨੇ ਸਾਰਿਆਂ ਦੇ ਨਾਂ ਲੈ ਤੇ ਮੈਂ ਜਿਹੜੇ ਮੇਰੇ ਨਾਲ ਸੱਜਣ ਆਏ ਆ ਉਹਨਾਂ ਦੇ ਨਾਂ ਰਿਪੀਟ ਨਹੀਂ ਕਰੂੰਗਾ, ਕਿਉਂਕਿ ਤੁਸੀਂ ਸਾਰਿਆਂ ਨੇ ਰਾਮਲੀਲਾ ਦਾ ਜਿਹੜਾ ਆਨੰਦ ਮਾਣਨਾ। ਪਰ ਮੈਂ ਇਸ ਸਟੇਜ ਤੋਂ ਜ਼ਰੂਰ ਇਹ ਗੱਲ ਕਹਿਣੀ ਚਾਹੂੰਗਾ ਕਿ ਜਦੋਂ ਆਪਾਂ ਇਹੋ ਜਿਹੇ ਸਮਾਗਮਾਂ ਦੇ ਵਿੱਚ, ਖਾਸ ਕਰਕੇ ਧਮਾ ਧਾਰਮਿਕ ਸਮਾਗਮ ਨੇ ਜਿਹੜੇ ਦੁਸਹਿਰੇ ਦੇ ਦਿਨ ਚੱਲ ਰਹੇ ਨੇ, ਭਗਵਾਨ ਰਾਮਚੰਦਰ ਜੀ ਦੀ ਜਿੱਤ ਦੀ ਜਿਹੜੀ ਖੁਸ਼ੀ ਆ ਉਹ ਦਿਨਾਂ ਨੂੰ ਅਸੀਂ ਮਨਾ ਰਹੇ ਹਾਂ। ਇਹੋ ਜਿਹੇ ਸਮਾਗਮਾਂ ਦੇ ਵਿੱਚ ਅਸੀਂ ਆਉਂਦੇ ਆ ਤਾਂ ਜ਼ਰੂਰ ਆਪਣੀ ਜ਼ਿੰਦਗੀ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਜਿਸ ਤਰ੍ਹਾਂ ਭਗਵਾਨ ਰਾਮ ਨੇ ਮਾਤਾ ਜੀ ਦੇ ਹੁਕਮਾਂ ਦੇ ਅਨੁਸਾਰ ਰਾਜ ਭਾਗ ਨੂੰ ਤਿਆਗ ਕੇ ਜੰਗਲਾਂ ਦਾ ਰਸਤਾ ਚੁਣਿਆ, ਕਠਿਨ ਰਸਤਾ ਚੁਣਿਆ। ਸੌਖੀ ਜ਼ਿੰਦਗੀ, ਰਾਜ ਭਾਗ, ਮਹਿਲ ਮਨਾਰੇ, ਉਹ ਵੀ ਉੱਥੇ ਬੈਠ ਸਕਦੇ ਸੀ, ਪਰ ਦੁਨੀਆ ਨੂੰ ਸੇਧ ਦੇਣ ਲਈ ਭਗਵਾਨ ਰਾਮ ਨੇ ਇੱਕ ਕਠਿਨਾਈ ਵਾਲਾ ਤੇ ਔਕੜਾਂ ਵਾਲਾ ਤੇ ਮੁਸ਼ਕਲਾਂ ਵਾਲਾ ਰਸਤਾ ਚੁਣਿਆ। ਸਾਧ ਸੰਗਤ ਜੀ, ਬੰਦਾ ਉਹ ਹੁੰਦਾ, ਅਸੀਂ ਗੁਰੂ ਘਰ ਜਾਂਦੇ ਆ, ਅਸੀਂ ਮੰਦਰਾਂ ਦੇ ਵਿੱਚ ਜਾਂਦੇ ਆ, ਮਸੀਤਾਂ ਦੇ ਵਿੱਚ ਜਾਂਦੇ ਆ। ਵਿਜੇ ਜੀ, ਆਪਣੇ ਲਈ ਤਾਂ ਮੈਂ ਸਮਝਦਾ ਹਰ ਕੋਈ ਅਰਦਾਸ ਕਰ ਲੈਂਦਾ, ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ। ਸਾਧ ਸੰਗਤ ਜੀ, ਭਾਈ ਇਨਸਾਨ ਉਹ ਹੁੰਦਾ ਜਿਹੜਾ ਆਪਣੇ ਆਪ ਨੂੰ ਤਿਆਗ ਕੇ, ਆਪਣੇ ਆਪ ਨੂੰ ਪਰੇ ਰੱਖ ਕੇ ਦੁਨੀਆ ਲਈ, ਸਮਾਜ ਲਈ, ਆਪਣੇ ਆਲੇ ਦੁਆਲੇ ਦੇ ਵਿਚਰ ਰਹੀ ਪ੍ਰਕਿਰਤੀ ਵਾਸਤੇ ਅਰਦਾਸਾਂ ਕਰਦਾ। ਸੋ ਸਾਨੂੰ ਜ਼ਰੂਰ ਇਸ ਸਮਾਗਮ ਦੇ ਵਿੱਚ ਜੋ ਝਲਕੀਆਂ ਵਿਖਾਈਆਂ ਜਾਣਗੀਆਂ, ਜਦੋਂ ਜ਼ਰੂਰ ਉਹਨਾਂ ਤੋਂ ਸਿੱਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਅਪਣਾਉਣਾ ਚਾਹੀਦਾ, ਤਾਂ ਕਿ ਅਸੀਂ ਸਾਰੇ ਤਕੜੇ ਹੋ ਕੇ ਇਸ ਸਮਾਜ ਦੀ, ਇਸ ਪ੍ਰਕਿਰਤੀ ਦੀ, ਇਸ ਕੁਦਰਤ ਦੀ ਰਾਖੀ ਕਰ ਸਕੀਏ। ਬੱਚੇ ਬੈਠੇ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ। ਜੇ ਅਸੀਂ ਭਵਿੱਖ ਨੂੰ ਸਵਾਰਨਾ ਤਾਂ ਸਾਨੂੰ ਇਹ ਬੱਚਿਆਂ ਨੂੰ ਅਸਲੀ ਸੇਧ ਦੇਣੀ ਪੈਣੀ ਹੈ। ਸਾਨੂੰ ਇਹ ਬੱਚਿਆਂ ਨੂੰ ਭਗਵਾਨ ਰਾਮਚੰਦਰ ਦੀ ਜ਼ਿੰਦਗੀ ਬਾਰੇ ਦੱਸਣਾ ਪੈਣਾ, ਤਾਂ ਕਿ ਬੱਚੇ ਉਹ ਜ਼ਿੰਦਗੀ ਦੇ ਉੱਤੇ, ਰਾਹ ਦੇ ਉੱਤੇ ਚੱਲ ਕੇ ਸਾਡੇ ਇਸ ਨਗਰ ਦਾ, ਸਾਡੇ ਇਸ ਇਲਾਕੇ ਦਾ, ਸਾਡੇ ਇਸ ਸ਼ਹਿਰ ਦਾ, ਸਾਡੇ ਇਸ ਪੰਜਾਬ ਦਾ, ਸਾਡੇ ਇਸ ਹਿੰਦੁਸਤਾਨ ਦਾ ਕਰ ਸਕਣ। ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਵੱਲੋਂ ਤੇ ਵਿਰੋਧੀ ਧਿਰ ਦੇ ਸਤਿਕਾਰਯੋਗ ਨੇਤਾ ਸ਼੍ਰੀ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਤੇ ਸਾਡੇ ਬਹੁਤ ਹੀ ਅਜ਼ੀਜ਼ local member of parliament doctor Amar Singh ਵੱਲੋਂ ਤੁਹਾਨੂੰ ਸਾਰਿਆਂ ਨੂੰ, ਇਸ ਸਮਾਗਮ ਦੀ ਸਾਰੀ ਕਮੇਟੀ ਨੂੰ, ਸਾਰੀ ਸੰਗਤ ਨੂੰ, ਆਲੇ ਦੁਆਲੇ ਦੇ ਪਿੰਡਾਂ ਤੋਂ ਆਈ ਸੰਗਤ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਡਾਕਟਰ ਪਵਿੱਤਰ ਜੀ ਬੈਠੇ ਆ, ਤੇਜਿੰਦਰ ਵੀਰ ਜੀ ਸਟੇਜ ਤੋਂ ਬੋਲ ਰਹੇ ਆ, ਸਾਰਾ ਜਿੰਨਾ ਪੱਤਰਕਾਰ ਭਾਈਚਾਰਾ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਪ੍ਰਿੰਟ ਮੀਡੀਆ, ਅੱਜ ਜਿੰਨੇ ਭਰਾ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਵੀ ਇਸ ਸਟੇਜ ਤੋਂ ਧੰਨਵਾਦ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਫੇਰ ਹੀ ਵਧਣਗੇ ਫੁੱਲਣਗੇ ਜਦੋਂ ਤੁਸੀਂ ਇਹਨਾਂ ਪ੍ਰੋਗਰਾਮਾਂ ਬਾਰੇ ਆਪਣੀ ਕਲਮ ਤੋਂ ਚੰਗਾ ਲਿਖੋਗੇ। ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦੀ ਵਧਾਈ। ਜੈ ਸ਼੍ਰੀ ਰਾਮ। ਹੈਲੋ।